ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਢਿੱਲੋਂ ਡੇਅਰੀ ਫਾਰਮ ਬਠਿੰਡਾ ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਹੋਵੇ, ਆਪਣਾ ਮੋਬਾਈਲ ਨੰਬਰ ਹੈਗਾ ਅਠਾਨਵੇਂ ਸੱਤ ਇਕਿਆਸੀ ਤੇਈ ਨੌ ਸੌ ਸਤਾਰਾਂ। ਅੱਜ ਦੀ ਵੀਡੀਓ ਵੀਰੇ ਆਪਾਂ ਆਪਦੇ ਘਰੋਂ ਲੈ ਕੇ ਆਏ ਹੈਗੇ। ਤੋਕੜ ਗੱਭਣ ਮੱਝ ਚੈੱਕ ਪਾਸ, ਬੱਚੇ ਨਾਲ ਤੁਹਾਡੀ ਕਰਾਵਾਂਗੇ ਗੱਲਬਾਤ। ਮਗਰ ਆ ਗਿਆ ਕੱਟਾ, ਛੇ ਕਿਲੋ ਦੁੱਧ। ਆ ਜਾ ਪੁੱਤ, ਹੋਇਆ ਨੇੜੇ ਜੀ। ਸਤਿ ਸ਼੍ਰੀ ਅਕਾਲ ਪੁੱਤ।
ਸਤਿ ਸ਼੍ਰੀ ਅਕਾਲ ਡੈਡੀ।
ਤੇ ਨੰਬਰ ਬੋਲੋ।
ਨੰਬਰ ਅਠਾਨਵੇਂ ਸੱਤ ਇਕਿਆਸੀ ਤੇਈ ਨੌ ਸਤਾਰਾਂ।
ਪਿੰਡ?
ਪਿੰਡ ਦੁੱਲੇਵਾਲਾ, ਜ਼ਿਲ੍ਹਾ ਬਠਿੰਡਾ, ਤਹਿਸੀਲ ਨੂੰ ਰਾਮਪੁਰਾ ਫੂਲ ਪੈ ਜਾਂਦੀ ਆ। ਨੇੜੇ ਤੇੜੇ ਦੇ ਪਿੰਡ ਭਾਈ ਰੂਪਾ, ਜੰਗੀਆਣਾ ਤੇ ਸਲਾਬਤਪੁਰਾ।
ਠੀਕ ਆ ਪੁੱਤ, ਤੇ ਕੀ ਡਿਟੇਲ ਆ ਝੋਟੀ ਦੀ?
ਇਹ ਝੋਟੀ ਬਈ ਸਵਾ ਚਾਰ ਮਹੀਨਿਆਂ ਦੀ ਗੱਭਣ ਆ।
ਮਗਰ ਕੀ ਆ ਗਿਆ?
ਇਹਦੇ ਮਗਰ ਵੀ ਕੱਟਾ।
ਤੇ ਦੁੱਧ ਕਿੰਨਾ?
ਇਹਦੇ ਥੱਲੇ ਬਈ ਦੋਨੇ ਵੇਲਿਆਂ ਦਾ ਛੇ ਕਿਲੋ ਦੁੱਧ ਰੈਡੀ ਆ।
ਠੀਕ ਆ, ਤੇ ਸੂਆ ਕਿੰਨਾ ਆ ਗਿਆ?
ਇਹ ਵੀ ਤੀਜਾ ਸੂਆ।
ਰੀਨਲ?
ਹਾਂਜੀ।
ਠੀਕ ਹੈ ਵੀਰੇ, ਆਹ ਕਰ ਲਓ ਚੈੱਕ, ਇੱਕ ਨੰਬਰ ਝੋਟੀ ਹੈਗੀ ਤੇ ਸਵਾ ਚਾਰ ਮਹੀਨੇ ਚੈੱਕ ਪਾਸ ਆ, ਤੁਸੀਂ ਉਹਦੀ ਕਰਾ ਕੇ ਲੈ ਜਾਓ, ਆਪਾਂ ਕਰਾ ਲਈ ਹੈਗੀ। ਆ ਥਣ ਲੇਵਾ ਦੇ ਸਿੰਗ ਦੇਖੋ ਕਿਹੋ ਜਿਹਾ ਹੈਗਾ, ਇੱਕ ਨੰਬਰ ਮਿਲਕ ਵੇਨ ਪੂਰੀ ਵਧੀਆ। ਸਿੰਗ ਦੇਖੋ ਪੂਰਾ ਰਿੰਗ ਸਿੰਗ ਆ, ਪਤਲਾ ਐ ਬਰੀਕ ਸਿੰਗ ਹੈਗਾ। ਇੱਕ ਨੰਬਰ ਝੋਟੀ ਹੈਗੀ ਤੇ ਚਵਾਈ ਤੁਹਾਨੂੰ ਕਰਕੇ ਦਿਖਾਉਣੇ ਆ ਇਹਦੀ ਪੂਰੀ ਵਧੀਆ। ਤੇ ਖੋਲ ਪੁੱਤ ਨੂੰ ਤੋਰਾ ਤੋਰਾ ਕਰਾ ਦਈਏ ਚੈੱਕ। ਨਹੀਂ ਨਹੀਂ ਪੁੱਤ, ਜੇ ਤੂੰ ਐਂ ਕਰੇਗਾ ਫਿਰ ਤਾਂ ਕਰੂਗੀ ਇਹ ਮਾੜਾ ਮੋਟਾ। ਆਹ ਦੇਖੋ ਵੀਰੇ ਝੋਟੀ ਇੱਕ ਨੰਬਰ ਆ, ਤੋਰਾ ਕਰ ਲਓ ਚੈੱਕ। ਆਹ ਦੇਖੋ, ਮੋੜ ਲਿਆ ਪੁੱਤ। ਆਹ ਦੇਖੋ ਇੱਕ ਨੰਬਰ, ਇੱਕ ਨੰਬਰ। ਆਹ ਦੇਖੋ ਜੀ, ਥੋੜ੍ਹਾ ਕਰਦੀ ਅੱਜ ਹੀ ਆਈ ਹੈ ਵੀਰੇ ਆਪਣੇ ਕੋਲ ਤੇ ਪੂਰੀ ਵਧੀਆ ਝੋਟੀ ਆ। ਬੱਚਾ ਛੱਡ ਕੇ ਤੁਹਾਨੂੰ ਚਵਾਈ ਕਰਕੇ ਦਿਖਾ ਦਿੰਦੇ ਆ। ਇੱਕ ਨੰਬਰ ਝੋਟੀ ਹੈਗੀ। ਆਹ ਦੇਖੋ ਜੀ, ਆਹ ਦੇਖੋ ਵੀਰੇ ਬੱਚਾ ਚਾਹੁੰਦਾ ਤੁਸੀਂ ਦੇਖ ਸਕਦੇ ਹੋ, ਪੂਰੀ ਵਧੀਆ ਝੋਟੀ ਆ। ਬੱਚਾ ਦਿੱਤਾ ਆਪਾਂ ਛੱਡ, ਚਵਾਈ ਤੁਹਾਨੂੰ ਸਾਰੀ ਕਰਕੇ ਦਿਖਾਵਾਂਗੇ। ਆਹ ਦੇਖੋ ਵੀਰੇ ਬੱਚਾ ਚਾਹੁੰਦਾ ਤੁਸੀਂ ਦੇਖ ਸਕਦੇ ਹੋ। ਬੱਚਾ ਕਾਹਦਾ ਭਰਾਵਾ, ਸਾਹ ਨਹੀਂ ਆ ਮਗਰ। ਇੱਕ ਨੰਬਰ ਵੱਜਦਾ ਹੀ ਨਹੀਂ ਸਾਰੇ ਬੰਦੇ ਤੋਂ ਤਾਂ ਪੈਰ ਖਿੱਚ ਕੇ ਲੈ ਜਾਂਦਾ ਕੱਢ ਕੇ ਬੰਦੇ ਦੇ। ਸੀਲ ਸੂਲ ਪੂਰੀ ਆ, ਪੂਰੀ ਇੱਕ ਨੰਬਰ। ਹੋਰ ਵੀਰੇ ਢਿੱਲੋਂ ਡੇਅਰੀ ਫਾਰਮ ਦੇਖਣਾ ਹੈ ਤਾਂ ਸਾਰਿਆਂ ਦਾ ਧੰਨਵਾਦ ਬਠਿੰਡਾ 'ਚ, ਤੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ, ਲਾਈਕ ਕਰੋ, ਕਮੈਂਟ ਕਰੋ, ਸ਼ੇਅਰ ਕਰੋ। ਕਿਵੇਂ ਲੱਗਦਾ ਆਪਣਾ ਕੰਮ ਕਾਰ? ਤੋਕੜ ਝੋਟੀ ਐ ਖੜੀ ਹੈਗੀ, ਪੈਰ ਗੱਡੀ, ਸਵਾ ਚਾਰ ਮਹੀਨੇ ਦੀ ਗੱਭਣ, ਆਪਣੇ ਕੋਲੇ ਸਵੇਰੇ ਹੀ ਆਈ ਆ। ਬਾਕੀ ਇਹ ਵੀਰੇ ਵੇਚੀ ਵੀ ਵੀ ਆਪਣੇ ਨੂੰ ਹੀ ਆ ਤਾਜੀ, ਵੀਡੀਓ ਦਿਖਾ ਦਿਆਂ ਤੁਹਾਨੂੰ ਕੱਢ ਕੇ, ਠੀਕ ਆ। ਆਪਣੀ ਵੇਚੀ ਵੀ ਆ ਤਾਜੀ, ਉਤਰੇ ਹੀ ਵੀਰੇ ਦੇਖ ਲਓ। ਤੇ ਆਪਣੀ ਜਾਣ ਪਛਾਣ ਵਾਲੇ ਬੰਦੇ ਨੇ ਦਿੱਤੀ ਸੀਗੀ, ਉਹਨੇ ਚੜਾਤੀ ਅੱਜ। ਤੇ ਮੁੱਲ ਹੋਊ ਜਾਇਜ਼ ਹੋਊ ਜਮਾ ਫੋਨ ਤੇ ਵਧੀਆ, ਕੋਈ ਬਾਹਲਾ ਫੋਨ ਮੁੱਲ ਨਹੀਂ ਆਪਾਂ ਕਰਦੇ। ਆ ਦਿਖਾ ਦੀ ਕੋਈ ਦੁੱਧ ਛੇ ਲੀਟਰ ਹੋਊਗਾ, ਬਾਕੀ ਸਾਹਮਣੇ ਆ ਜਾਣਾ ਹੈ। ਤੇ ਆਹ ਦੇਖੋ ਚਵਾਈ ਮੂਹਰਲੇ ਥਣਾਂ ਦੀ ਇੱਕ ਨੰਬਰ ਚਵਾਈ ਆ। ਕਿਆ ਬਾਤ, ਨੇੜੇ ਆ ਕੇ ਦਿਖਾ ਦੇ ਪੁੱਤ।
ਲੈ ਜਾ ਕੋਈ ਨੇਤੇ। ਸਵਾ ਚਾਰ ਮਹੀਨੇ ਗੱਭਣ ਆਪਣੀ ਚੈੱਕ ਕਰਾਈ ਵੀ, ਤੁਸੀਂ ਆਪਦੀ ਕਰਾ ਲੈਣੀ ਆ। ਮੁੱਲ ਫੋਨ ਤੇ ਹੂ ਹੂ ਜਮਾ ਜਾਇਜ਼। ਪਿੰਡ ਦੁੱਲੇ ਵਾਲਾ, ਜ਼ਿਲ੍ਹਾ ਬਠਿੰਡਾ, ਤਹਿਸੀਲ ਫੂਲ, ਨੇੜੇ ਸਲਾਮਪੁਰਾ। ਤੇ ਚੰਗੀਆਂ ਤੇ ਚੰਗੀਆਂ ਜੋ ਬਾਹਲੇ ਵੀਰਾਂ ਦਾ ਫੋਨ ਆਈ ਜਾਂਦਾ, ਕਹਿੰਦੇ ਤੋਕੜ ਜ਼ਰੂਰ ਦਿਓ ਸਾਨੂੰ। ਆਹ ਲਓ ਵੀਰੇ, ਤੁਹਾਡੀ ਫਰਮਾਇਸ਼ ਕਰਤੀ ਆਪਾਂ ਪੂਰੀ। ਓਪਰਾ ਨਹੀਂ ਆ ਕੇ ਕਰਿਆ ਵੀਰੇ, ਜਮਾਂ ਹੀ ਇਹਨੇ ਧਾਰਾਂ ਧੁਰਾਂ ਫੁੱਲ ਲੈਂਦੀ ਆ ਤੇ ਝੋਟੀ ਇੱਕ ਨੰਬਰ। ਬਹੁਤ ਹੌਸਲਾ ਵਧਾ ਰਹੇ ਆ ਤੁਸੀਂ, ਵਧਾਉਂਦੇ ਰਹੋ। ਮੱਖੀਆਂ ਬਹੁਤ ਜ਼ਿਆਦੇ ਆ, ਬਿਰਲੇ ਬੰਦੇ ਚਵਾਈ ਕਰਕੇ ਦਿਖਾਉਂਦੇ ਆ ਵੀਰੇ। ਮੈਂ ਤਾਂ ਬਾਹਰ ਵੀ ਜਿਹੜੀ ਵੀਡੀਓ ਪਾਉਣ ਜਾਂਦਾ, ਅਗਲੇ ਨੂੰ ਕਹਿੰਦਾ ਵੀ ਚਵਾਈ ਕਰਕੇ ਦਿਖਾ ਦੇ, ਵਿੱਚ ਬੰਦੇ ਇੰਨਾ ਚਿਰ ਨਹੀਂ ਬੋਲ ਸਕਦੇ ਕੈਮਰੇ 'ਚ, ਤੇ ਉਹਦੀ ਉਹ ਦੋ ਮਿੰਟਾਂ ਦੀ ਵੀਡੀਓ ਬਣਾ ਕੇ ਫਿਰ ਪਾਉਣੀ ਪੈਂਦੀ ਆ। ਕਰੀ ਚੱਲਿਓ ਚੈੱਕ, ਝੋਟੀ ਇੱਕ ਨੰਬਰ, ਕੱਦ ਕਾਠ ਪੂਰਾ ਵਧੀਆ, ਬੈਠਵੀਂ ਤੇ ਰਾਜੀ ਸਮੀ ਭਲੀ ਵੀ ਪੂਰੀ ਆ। ਲਾਈ ਰੱਖੀ ਪੁੱਤ, ਇੱਕ ਨੰਬਰ ਝੋਟੀ ਪੂਰੀ ਵਧੀਆ। ਚੋ ਕੇ ਲੈ ਜਾਓ ਆਪਦੀ ਦੋ ਟਾਈਮ ਵੀਰੇ, ਮੁੜ ਕੇ ਕੋਈ ਲਾਂਭਾ ਨਾ ਦਿਓ। ਪਹਿਲਾਂ ਇੱਥੇ ਤਸੱਲੀ ਕਰਿਆ ਕਰੋ ਫੁੱਲ। ਤੇ ਜੇ ਮੰਗਵਾਉਣੀ ਆ, ਆਪਾਂ ਤੁਹਾਡੇ ਸਾਹਮਣੇ ਕੈਮਰੇ ਚੋਤੀ, ਉਹ ਤੁਹਾਡੀ ਸਿਰਦਰਦੀ ਆ। ਠੀਕ ਆ ਵੀਰੇ। ਕਰੀ ਚੱਲਿਓ ਚੈੱਕ, ਛੱਡ ਕੇ ਨਾ ਜਾਓ ਵੀਡੀਓ ਨੂੰ ਐਂਡ ਤਾਈਂ, ਬਣੇ ਰਹੋ ਚੈਨਲ ਦੇ ਨਾਲ। ਤੋਕੜ ਝੋਟੀ ਬਹੁਤ ਮੰਗ ਕਰ ਰਹੇ ਤੁਸੀਂ। ਦਿਨਾ ਪੁੱਤ ਧਾਰ, ਧਾਰ ਬਹੁਤ ਜ਼ਿਆਦਾ ਲੈਂਦੀ ਹੈ ਤੇ ਕੱਟਾ ਬੜਾ ਸੋਹਣਾ ਪਲਿਆ ਵੀਰੇ। ਮਾਰ ਦੇ ਪੁੱਤ ਮਾੜਾ ਕੈਮਰਾ ਕੱਟੇ ਤੇ। ਦੇਖੋ ਜੀ, ਇਧਰ ਆ, ਪੂਰੀ ਵਧੀਆ ਝੋਟੀ ਹੈ ਵੀਰੇ। ਦੁੱਧ ਦਾ ਭੋਰਾ ਵੱਧ ਹੀ ਹੋਊ, ਆਪਾਂ ਤੁਹਾਨੂੰ ਛੇ ਲੀਟਰ ਕਹਿ ਕੇ ਦੇਣਾ, ਠੀਕ ਆ। ਮੱਖੀਆਂ ਦਾ ਬਹੁਤ ਬੁਰਾ ਹਾਲ ਆ। ਪੂਰੀ ਖਰੀ ਝੋਟੀ ਆ, ਤਾਜੀ ਦੀ ਹੈਗੀ ਆ ਕੰਪੈਸਿਟੀ ਇਹਦੀ ਤੇਰਾਂ ਲੀਟਰ ਦੀ। ਤੇ ਹੁਣ ਵੀ ਤੁਹਾਡਾ ਵਧੀਆ ਚਾਹ ਪਾਣੀ ਦਾ ਡੰਗ ਲਾਊ। ਮੱਝਾਂ ਦਾ ਆਪਾਂ ਨੂੰ ਪਤਾ ਵੀ ਕਿੰਨੇ ਕੁ ਮਹੀਨੇ ਦੁੱਧ ਦਿੰਦੀਆਂ ਹੁੰਦੀਆਂ, ਤੇ ਉਸ ਹਿਸਾਬ ਨਾਲ ਦੇਖ ਲਿਓ ਤੁਸੀਂ। ਖੜ ਜਾ ਪੁੱਤ, ਖੜ ਜਾ, ਮੱਖੀਆਂ ਦੇ ਕੋਈ ਗੱਲ ਨਹੀਂ। ਆ ਦੇਖ ਲਓ ਵੀਰੇ, ਦੁੱਧ ਦਿਖਾ ਦੇ ਮਾਰ ਕੇ। ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਨਵੀਂ ਵੀਡੀਓ ਦੇ ਨਾਲ।